ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੇ ਦਰਮਿਆਨ ਮੀਡੀਆ ਦੇ ਉੱਪਰ ਲਗਾਈਆਂ ਜਾ ਰਹੀਆਂ ਰੋਕਾਂ ਨੂੰ ਲੈ ਕੇ ਗੰਭੀਰ ਮੁੱਦਾ ਪੇਸ਼ ਹੋ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਪੱਤਰਕਾਰਾਂ ਦੇ ਸੋਸ਼ਲ ਮੀਡੀਆ ਖਾਤੇ ਬੰਦ ਕੀਤੇ ਜਾ ਰਹੇ ਨੇ ਅਤੇ ਉੱਥੇ ਹੀ ਪ੍ਰਦਰਸ਼ਨ ਕਰ ਰਹੀ ਸੰਗਤ ਦੀ ਕਵਰੇਜ ਕਰ ਰਹੇ ਮੀਡੀਆ ਕਰਮਚਾਰੀਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਰੀਕੇ ਪੱਤਨ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਲੱਗੇ ਮੋਰਚੇ ਦੀ ਕਵਰੇਜ ਕਰਨ ਦੇ ਦੌਰਾਨ ਅਕਾਲ ਚੈਨਲ ਦੇ ਪੱਤਰਕਾਰ ਹਰਪਾਲ ਸਿੰਘ ਮੱਖੂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਹਾਲਾਂਕਿ ਕਿਸ ਆਧਾਰ ਤੇ ਉਹਨਾਂ ਨੂੰ ਫੜਿਆ ਗਿਆ, ਕਿੱਥੇ ਉਹਨਾਂ ਨੂੰ ਰੱਖਿਆ ਗਿਆ ਹੈ, ਇਸ ਦੇ ਬਾਬਤ ਕੋਈ ਵੀ ਪੁਸ਼ਟੀ ਹਜੇ ਤੱਕ ਅਧਿਕਾਰਤ ਤੌਰ ਤੇ ਸਾਹਮਣੇ ਨਹੀਂ ਆਈ। ਪਰ ਇਹ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਜਦ ਹਰੀਕੇ ਪੱਤਨ ਵਿਖੇ ਮੋਰਚੇ ਤੇ ਬੈਠੀ ਸੰਗਤ ਨੂੰ ਪੁਲਿਸ ਵੱਲੋਂ ਉੱਥੋਂ ਦੌੜਾਇਆ ਜਾਂਦਾ ਹੈ ਤਾਂ ਇਸੇ ਮੌਕੇ ਤੇ ਹਰਪਾਲ ਸਿੰਘ ਮੱਖੂ ਨੂੰ ਪੁਲਿਸ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਹਾਲੇ ਤੱਕ ਵੀ ਉਹਨਾਂ ਦੇ ਬਾਰੇ ਕੋਈ ਵੀ ਸਪਸ਼ਟ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਰੀਕੇ ਪੱਤਨ ਵਿਖੇ ਬੰਗਾਲੀ ਪੁਲ ਤੇ ਇਹ ਮੋਰਚਾ ਲੱਗਿਆ ਹੋਇਆ ਸੀ। ਬੀਤੀ 20 ਤਰੀਕ ਨੂੰ ਹੀ ਇਸ ਮੋਰਚੇ ਦੀ ਸ਼ੁਰੂਆਤ ਹੋਈ ਸੀ, ਜਿੱਥੇ ਸੰਗਤ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪੰਜਾਬ ਪੁਲਿਸ ਵੱਲੋਂ ਇੱਥੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਅਤੇ ਸਾਰੀ ਸੰਗਤ ਨੂੰ ਇਸ ਮੋਰਚੇ ਤੋਂ ਉਠਾ ਦਿੱਤਾ ਗਿਆ। ਇਸ ਖਬਰ ਦੇ ਬਾਬਤ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੇ ਨੇ ਪੱਤਰਕਾਰ ਤਜਿੰਦਰ ਸਿੰਘ। ਸੋ ਅਕਾਲ ਚੈਨਲ ਦੇ ਪੱਤਰਕਾਰ ਤਜਿੰਦਰ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਜਾਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਅਸਲ ਦੇ ਵਿੱਚ ਉੱਥੇ ਵਾਪਰਿਆ ਕੀ ਸੀ। ਤਜਿੰਦਰ ਸਿੰਘ ਜੀ, ਤੁਸੀਂ ਉੱਥੇ ਮੌਜੂਦ ਸੀ ਜਾਂ ਤੁਸੀਂ ਹੁਣ ਉੱਥੇ ਪਹੁੰਚੇ ਹੋਏ ਹੋ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਰੀਕੇ ਪੱਤਨ ਵਿਖੇ ਲੱਗੇ ਮੋਰਚੇ ਨੂੰ ਉਠਾਉਣ ਦੇ ਵੇਲੇ ਪੁਲਿਸ ਵੱਲੋਂ ਕੁਝ ਵਿਅਕਤੀਆਂ ਨੂੰ ਆਪਣੇ ਨਾਲ ਲਿਜਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚ ਅਕਾਲ ਚੈਨਲ ਦੇ ਪੱਤਰਕਾਰ ਹਰਪਾਲ ਸਿੰਘ ਮੱਖੂ ਵੀ ਸ਼ਾਮਿਲ ਨੇ। ਉੱਥੇ ਮੌਜੂਦਾ ਸਥਿਤੀ ਤੇ ਵਾਪਰਦਾ ਕੀ ਹੈ, ਕੀ ਕੁਝ ਉੱਥੇ ਹੋਇਆ, ਪਹਿਲਾਂ ਇਹ ਬਿਆਨ ਕੀਤਾ ਜਾਵੇ।
ਹਾਂ ਬਿਲਕੁਲ ਰਾਜਦੀਪ, ਜਿਹੜਾ ਕਿ 2-3 ਦਿਨ ਤੋਂ ਮੋਰਚਾ ਲੱਗਾ ਸੀ ਤੇ ਮੋਰਚੇ ਉੱਥੇ ਮੋਰਚਾ ਨਹੀਂ ਹੈਗਾ ਜਿਹੜਾ ਕੀ ਹੈ ਦੇ ਲਾਗੇ ਬਿਲਕੁਲ ਜਿੱਥੇ ਬੰਗਾਲੀ ਵਾਲਾ ਪੁਲ ਜਿਹਨੂੰ ਕਿਹਾ ਜਾਂਦਾ, ਉਸ ਮੋਰਚੇ ਦੀ ਗੱਲ ਕਰ ਰਹੇ ਆਪਾਂ।
ਜੀ, ਜੀ,
ਤੇ ਇੱਥੇ ਸਾਡੇ ਪੱਤਰਕਾਰ ਵੀ ਸੀ, ਕਈ ਦਿਨ ਤੋਂ ਉੱਥੇ ਆਪਣੀ ਡਿਊਟੀ ਨਿਭਾ ਰਹੇ ਸੀ, ਹਰਪਾਲ ਸਿੰਘ ਮੱਖੂ, ਉਹਨਾਂ ਨੂੰ ਚੁੱਕ ਲਿਆ ਤੇ ਉਹਦੇ ਨਾਲ ਤਕਰੀਬਨ ਦੱਸਿਆ ਜਾ ਰਿਹਾ, ਕੋਈ ਤੇ ਕਿਆਸ ਰਾਈਆਂ ਲੱਗ ਰਹੀਆਂ 16-17 ਵਾਂ ਤੇ ਕਿਤੇ 20-25 ਜਣੇ ਦੱਸੇ ਜਾ ਰਿਹਾ। ਇੱਕ ਪੁਖਤਾ ਜਿਹੜਾ ਹੈਗਾ ਵਾ ਰਿਪੋਰਟ ਨਹੀਂ ਅਜੇ ਜਨਤਕ ਕੀਤੀ ਗਈ ਪ੍ਰਸ਼ਾਸਨ ਵੱਲੋਂ ਵੀ, ਨਾ ਹੀ ਕੋਈ FIR ਜਿੱਦਾਂ ਦਰਜ ਕੀਤੀ ਜਾਂਦੀ ਹੈ, ਇਹ ਤਾਂ ਕੋਈ ਨਹੀਂ ਜਨਤਕ ਕੀਤੀ ਗਈ।
ਜੀ,
ਮੈਂ ਥੋੜ੍ਹੀ ਦੇਰ ਪਹਿਲਾਂ ਪਹੁੰਚੇ ਸੀ ਅਸੀਂ ਵੀ ਹਰੀਕੇ ਤੇ, ਜਿਹੜਾ ਕਿ ਅੱਗੇ ਰੋਡ ਇੱਕ ਚੱਲਦਾ ਸੀ ਤੇ ਇੱਕ ਬਲੋਕ ਸੀ, ਹੁਣ ਬਿਲਕੁਲ ਦੋਵੇਂ ਰੋਡ ਨਾਰਮਲ ਚੱਲਣ ਡਏ ਆ ਤੇ ਭਾਰੀ ਸੁਰੱਖਿਆ ਬਲ ਉੱਥੇ ਤਾਇਨਾਤ ਆ।
ਜੀ,
ਜੇ ਆਪਾਂ ਗੱਡੀਆਂ ਦੀ ਗੱਲ ਕਰੀਏ, 15 ਤੋਂ 20 ਵਹੀਕਲ ਸੀ ਜਿਹੜੇ ਉੱਥੇ ਖੜੇ ਸੀ ਪ੍ਰਸ਼ਾਸਨ ਦੇ, ਜਿਹੜੇ ਮੇਨ ਲੋਕੇਸ਼ਨ ਤੇ ਸੀ। 5-7 ਤੇ ਸ਼ੁਰੂਆਤ ਹੁੰਦੀ ਹੈ, ਉੱਥੇ ਵੀ ਖੜੇ ਸੀ, 5-7 ਅਗਲੇ ਪਾਸੇ ਤੋਂ ਉਹ ਪੁਲ ਦਾ ਐਂਡ ਹੈ। ਤਾਂ ਮਤਲਬ ਕਿ ਬਹੁਤ ਭਾਰੀ ਫੁੱਲ ਫੋਰਸ ਇਸ ਟਾਈਮ ਉੱਥੇ ਤਾਇਨਾਤ ਆ।
ਤੇ ਜਿਹੜਾ ਕਿ ਰਾਤ ਦੇ ਸਮੇਂ ਤਕਰੀਬਨ 11 ਵਜੇ ਤੋਂ ਬਾਅਦ ਚ ਕਾਰਵਾਈ ਹੋਈ ਸੀ। ਉਹਦੇ ਵਿੱਚ ਪਹਿਲਾਂ ਕੁਝ ਨੌਜਵਾਨਾਂ ਨੂੰ ਪਹਿਲਾਂ ਚੁੱਕਿਆ ਜਾਂਦਾ ਵਾ, ਜਿਹਦੇ ਵਿੱਚ ਹਰਪਾਲ ਸਿੰਘ ਮੱਖੂ ਵੀ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਸਵੇਰ ਦੇ ਟਾਈਮ ਜਦੋਂ ਮਤਲਬ ਕਿ ਤੜਕਸਾਰ ਫਿਰ ਪਤਾ ਲੱਗਾ ਕਿ ਜਦੋਂ ਪ੍ਰਸ਼ਾਸਨ ਨੇ ਜਿਹੜਾ ਆਪਰੇਸ਼ਨ ਕੀਤਾ ਤੇ ਉਹਦੇ ਵਿੱਚ ਮੋਰਚੇ ਨੂੰ ਖਦੇੜ ਦਿੱਤਾ ਗਿਆ ਵਾ। ਸਵੇਰ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਸਾਹਮਣੇ ਦੇ ਵਿੱਚ ਤੇ ਕੁਝ ਗੱਡੀਆਂ ਦੇ ਸ਼ੀਸ਼ੇ ਟੁੱਟੇ ਵੀ ਨਜ਼ਰ ਆਏ ਸੀ। ਉਹ ਕਿੰਨੇ ਭੰਨੇ ਆ ਉਹਦਾ ਤਾਂ ਨਹੀਂ ਅਜੇ ਤੱਕ ਪਤਾ ਲੱਗਾ, ਪਰ ਉਹ 3-4 ਗੱਡੀਆਂ ਸੀ। ਕੁਝ ਮੀਡੀਆ ਦੇ ਵਿੱਚ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਜਿਹਦੇ 'ਚ ਇਹ ਪਤਾ ਲੱਗਾ ਸੀ ਕਿ ਉੱਥੇ ਗੱਡੀ ਦੇ ਸ਼ੀਸ਼ੇ ਵੀ ਭੱਜੇ ਸੀ।
ਜੀ
ਤੇ ਆਪਸੀ ਜਦੋਂ ਥੋੜੀ ਬਹੁਤੀ ਤਕਰਾਰ ਹੋਈ ਹੋਊਗੀ ਤਾਂ ਉਸ ਤੋਂ ਬਾਅਦ ਵਿੱਚ ਇਹ ਪਤਾ ਲੱਗਾ ਉੱਥੇ ਕਿ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਆ ਤੇ ਉਹ ਤੋਂ ਬਾਅਦ ਵਿੱਚ ਮੋਰਚਾ ਮਤਲਬ ਕਿ ਖਦੇੜ ਦਿੱਤਾ ਗਿਆ। ਤੇ ਹੁਣ ਨਾਰਮਲ ਆ ਜਿਵੇਂ ਕਿ ਦੋਵੇਂ ਰੋਡ ਚੱਲਦਾ।
ਜੀ ਤੇਜਿੰਦਰ ਸਿੰਘ ਜੀ, ਜਿਵੇਂ ਤੁਸੀਂ ਜੀ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਅੱਜ ਸਵੇਰ ਤੋਂ ਹੀ ਉੱਥੇ ਪਹੁੰਚੇ ਹੋਏ ਹੋ, ਪਰ ਹਜੇ ਤੱਕ ਪੁਲਿਸ ਨੇ ਕੋਈ ਪੁਖਤਾ ਜਾਣਕਾਰੀ ਜਾਂ ਕਿਉਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਜਾਂ ਕਿਸ ਆਧਾਰ ਤੇ ਉਹਨਾਂ ਨੂੰ ਫੜਿਆ ਗਿਆ ਹੈ, ਕੋਈ ਜਾਣਕਾਰੀ ਹਜੇ ਤੱਕ ਨਹੀਂ ਦਿੱਤੀ। ਤਾਂ ਕੀ ਪੁਲਿਸ ਤੱਕ ਜੀ
ਹਾਂ ਨਹੀਂ, ਮੈਂ ਸਾਡੇ ਜਾਣ ਤੋਂ ਪਹਿਲਾਂ ਪੱਤਰਕਾਰ ਸੁਨੀਲ ਤੱਕ ਉੱਥੇ ਉਹ ਕੁਝ ਆਗੂ ਜਿਹੜੇ ਕਿ ਹੋ ਕੇ ਵੀ ਆਏ ਸੀ ਉੱਥੋਂ, ਤੇ ਉਹਨਾਂ ਨੇ ਇਹੋ ਗੱਲ ਆ ਕੇ ਦੱਸੀ ਕਿ ਅਸੀਂ ਮਿਲ ਕੇ ਆਏ ਹਾਂ ਉਹਨਾਂ ਵੀਰਾਂ ਨੂੰ, ਤੇ ਉਹਨਾਂ ਨੇ ਦੱਸਿਆ ਇਹ ਕੁਛ ਨਹੀਂ ਦੱਸਿਆ ਜਾ ਰਿਹਾ ਕਿ ਹੈ ਕਿੱਥੇ ਆ, ਜੀਰੇ ਆ ਜਾਂ ਉਸ ਤੋਂ ਅੱਗੇ ਪਿੱਛੇ ਲੈ ਕੇ ਆ, ਇਹ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਸ ਟਾਈਮ ਕਿੱਥੇ ਰੱਖਿਆ ਗਿਆ ਤੇ ਕੀ ਇਹ ਜ਼ਮਾਨਤ ਕਰਾਉਣੀ ਪਊਗੀ ਕਿ ਜਾਂ ਸ਼ਾਮ ਤੱਕ ਛੱਡ ਦਿੱਤਾ ਜਾਂਦਾ ਵਾ, ਇਹਦੇ ਬਾਰੇ ਵੀ ਕੁਝ ਕਨਫਰਮ ਨਹੀਂ ਹੋ ਰਿਹਾ।
ਜੀ
ਤੇ ਕਿਉਂਕਿ ਉਹ ਆਪਣਾ ਤਿਆਰੀ ਕੀਤੀ ਜਾ ਰਹੀ ਹੈ ਕਿ ਜੇ ਕੋਈ ਕੇਸ ਕਰਦਾ ਤਾਂ ਉਸ ਤੋਂ ਬਾਅਦ ਵਿੱਚ ਉਹਨਾਂ ਦੀਆਂ ਸਾਰੀਆਂ ਜ਼ਮਾਨਤਾਂ ਵੀ ਹੋਣੀਆਂ ਵਾ।
ਜੀ
ਪਰ ਅਜੇ ਕੋਈ ਪੁਖਤਾ ਜਾਣਕਾਰੀ ਨਹੀਂ ਆਪਾਂ ਕਹਿ ਸਕਦੇ ਕਿ ਸੋਰਸਸ ਤੋਂ ਪਤਾ ਲੱਗਦਾ ਕਿ ਅਜੇ ਜਿਹੜੇ ਮੈਂਬਰ ਫੜੇ ਹੋਏ ਸੀ ਉਹ ਨਾ ਤੇ ਪ੍ਰਸ਼ਾਸਨ ਨੇ ਅਜੇ ਦੱਸਿਆ ਹੀ ਹੈ ਕਿ ਕਿੰਨੇ ਮੈਂਬਰ ਕਿੰਨੇ ਜਣੇ ਫੜੇ ਆ, ਉਹਨਾਂ ਤੇ ਕੋਈ FIR ਲੱਗੀ ਆ, ਕੋਈ ਧਾਰਾ ਲੱਗੀ ਆ, ਅਜੇ ਪੁਖਤਾ ਜਾਣਕਾਰੀ ਨਹੀਂ ਕਹਿ ਸਕਦੇ ਇਹਦੇ ਬਾਰੇ।
ਜੀ ਜੀ ਤੇਜਿੰਦਰ ਸਿੰਘ ਜੀ, ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਾਰਵਾਈ ਦੇ ਦਰਮਿਆਨ ਜਿਹੜੇ ਪੱਤਰਕਾਰ ਭਾਈਚਾਰਾ ਹੈ ਉਸ ਦੇ ਉੱਪਰ ਵੀ ਰੋਕਾਂ ਲਗਾਈਆਂ ਜਾ ਰਹੀਆਂ ਨੇ, ਚਾਹੇ ਉਹ ਸੋਸ਼ਲ ਮੀਡੀਆ ਖਾਤਿਆਂ ਦੇ ਜ਼ਰੀਏ ਹੋਵੇ, ਚਾਹੇ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਵੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਜਦ ਪੱਤਰਕਾਰੀ ਦੇ ਖਿੱਤੇ ਦੇ ਵਿੱਚ ਜੋ ਖਬਰਾਂ ਨੇ, ਜੋ ਜਾਣਕਾਰੀ ਹੈ ਉਸ ਨੂੰ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਤਾਂ ਉਸ ਦਰਮਿਆਨ ਪੱਤਰਕਾਰਾਂ ਨੂੰ ਹੀ ਹਿਰਾਸਤ ਦੇ ਵਿੱਚ ਲਿਆ ਜਾਣਾ, ਇਸ ਨੂੰ ਕਿਵੇਂ ਦੇਖਦੇ ਹੋ?
ਹਾਂ ਬਿਲਕੁਲ, ਮੀਡੀਆ ਤੇ ਆਜ਼ਾਦੀ ਨਹੀਂ ਕਹਿ ਸਕਦੇ ਆਪਾਂ ਨਾ, ਕਿਤੇ ਨਾ ਕਿਤੇ ਤੇ ਗੁਲਾਮੀ ਦਾ ਅਹਿਸਾਸ ਆ। ਮੀਡੀਆ ਕੀ ਹੁੰਦਾ? ਮੀਡੀਆ ਜਦੋਂ ਪ੍ਰਸ਼ਾਸਨ ਹਰਕਤ ਕਰਦਾ ਸੀ ਉਹ ਵੀ ਦਿਖਾਉਂਦੇ ਆ, ਜੇ ਆਮ ਲੋਕਾਂ 'ਚ ਵਿਚਰਦੇ ਆ ਉਹ ਵੀ ਦਿਖਾਉਂਦੇ ਆ, ਆਮ ਲੋਕਾਂ ਦਾ ਹੈਪਨ ਹੁੰਦਾ ਉਹ ਵੀ ਹੁੰਦਾ ਵਾ, ਜੇ ਪ੍ਰਸ਼ਾਸਨ ਵੱਲੋਂ ਗੱਲਬਾਤ ਹੁੰਦੀ ਆ।
ਜੀ
ਮੀਡੀਆ ਦਾ ਕੰਮ ਹੁੰਦਾ ਸਾਰਾ ਕੁਝ ਦਿਖਾਉਣਾ, ਸਰਕਾਰ ਦੀਆਂ ਖਬਰਾਂ ਹੋਣ, ਕੇਂਦਰ ਦੀਆਂ ਖਬਰਾਂ ਹੋਣ, ਆਮ ਲੋਕਾਂ ਨਾਲ ਗੱਲਬਾਤ ਕਰਨੀ, ਇਹ ਹੈ ਨਾ ਮੀਡੀਆ ਭਾਈਚਾਰੇ ਦਾ ਕੰਮ। ਅਸੀਂ ਨਹੀਂ, ਬਹੁਤ ਮੀਡੀਆ ਭਾਈਚਾਰਾ ਤਾਂ 2-3 ਦਿਨ ਤੋਂ ਬੈਨ ਹੋਇਆ। ਅਜੇ ਕੱਲ੍ਹ ਦੀ ਗੱਲ ਆ ਕਿ ਵੀਰ ਮਨਦੀਪ ਸਿੰਘ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀ।
ਜੀ
ਬੇਸ਼ੱਕ ਉਹ ਰਾਤ ਦੇ ਸਮੇਂ ਕੌਮੀ ਇਨਸਾਫ ਮੋਰਚੇ ਦੇ ਆਗੂ ਦੇ ਵਿੱਚ ਪੈ ਕੇ ਉਸ ਵੀਰ ਨੂੰ ਬੰਧਕ ਬਣਾਉਣ ਤੋਂ ਬਾਅਦ ਛੁਡਾ ਲਿਆ ਗਿਆ। ਪਰ ਕਿਤੇ ਨਾ ਕਿਤੇ ਸੋਚ ਸਕਦੇ ਆ ਕਿ ਤੁਸੀਂ ਇੱਕ ਵੀਡੀਓ ਬਣਾ ਰਹੇ ਹੋਗੇ, ਤੁਹਾਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ।
ਤੁਸੀਂ ਗੱਲ ਕਰ ਰਹੇ ਹੋਗੇ, ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਸ ਵਾਸਤੇ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹੋ ਜਿਹਾ ਕਦਮ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅਸੀਂ ਮੀਡੀਆ ਆਜ਼ਾਦੀ ਕਹਿੰਦੇ ਆ, ਉਹਦਾ ਦੇਖ ਹੀ ਰਿਹਾ ਕਿੰਨੀ ਕੁ ਆਜ਼ਾਦੀ ਹੈ ਇਸ ਟਾਈਮ ਤੇ।
ਹੂੰ
ਮੀਡੀਆ ਨੂੰ ਕਿਤੇ ਆਪਾਂ ਗੱਲ ਨਹੀਂ ਕਰ ਸਕਦੇ, ਕੀ ਅਸੀਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਕੀ ਅਸੀਂ ਕਿਸੇ ਨਾਲ ਇੰਟਰਵਿਊ ਨਹੀਂ ਕਰ ਸਕਦੇ? ਤੇ ਜੇਲ੍ਹਾਂ ਦੇ ਵਿੱਚ ਇੰਟਰਵਿਊ ਬਾਹਰ ਨਿਕਲ ਸਕਦੇ ਹਾਂ, ਤੇ ਇਹ ਹੁਣ ਆਪ ਹੀ ਤੁਸੀਂ ਸੋਚ ਸਕਦੇ ਹਾਂ ਕਿ ਇਹ ਤੇ ਆਮ ਨਾਰਮਲ ਜੇ ਸੜਕ ਤੇ ਧਰਨਾ ਲੱਗਾ ਤੇ ਉੱਥੇ ਕੋਈ ਪੱਤਰਕਾਰ ਜਾ ਕੇ ਗੱਲ ਕਰ ਸਕਦਾ ਉਹਨਾਂ ਦੇ ਨਾਲ।
ਜੀ
ਹੁਣ ਜੇ ਆਪਾਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰਦੇ ਹਾਂ, ਉੱਥੇ ਗੱਲਬਾਤ ਹੋ ਰਹੀ ਹੈ, ਥੋੜ੍ਹੀ ਕਦਮ ਦੂਰ ਇਹ ਜਿਹੜਾ ਮੋਰਚਾ ਲੱਗਾ ਸੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਜਿਹੜਾ ਨੌਜਵਾਨ ਮੋਰਚਾ ਲਾਇਆ ਸੀ, ਜੇ ਪੁਲਿਸ ਨੇ ਖਦੇੜਿਆ ਉਹ, ਤੇ ਉਹਦੇ ਵਿੱਚ ਕੁਝ ਮੀਡੀਆ ਕਰਮੀ ਸਾਡੇ ਗਏ ਸੀ, ਭਾਈਚਾਰਾ ਸਾਡਾ ਗਿਆ, ਜਿਹਦੇ ਵਿੱਚ ਮਨਦੀਪ ਸਿੰਘ ਦਾ ਜ਼ਿਕਰ ਹੁੰਦਾ, ਉਹ ਵੀਰ ਜਾ ਕੇ ਥਾਣੇ ਦੇ ਵਿੱਚ ਵੀ ਲਾਈਵ ਹੋ ਰਿਹਾ, ਉਹ ਕਹਿ ਰਿਹਾ ਕਿ ਮੇਰੇ ਨਾਲ ਧੱਕੇਸ਼ਾਹੀ ਹੋਈ ਹੈ, ਮੇਰੀ ਪੱਗ ਲਾਹ ਦਿੱਤੀ ਗਈ ਹੈ।
ਜੀ
ਇਹ ਤਾਂ ਵੇਖਣਾ ਪਊਗਾ ਨਾ ਕਿ ਕਿਸ ਦੇ ਹੱਥ ਵਿੱਚ ਫੋਨ ਆ, ਕਿਸ ਦੇ ਹੱਥ ਵਿੱਚ ਮਾਈਕ ਆ, ਉਹ ਮੀਡੀਆ ਕਰਮੀ ਆ, ਉਹਦੀਆਂ ਭਾਵਨਾਵਾਂ ਵਿੱਚ ਉਹਨੇ ਆਪਣੀ ਜੌਬ ਕਰਨੀ ਆ, ਤੇ ਤੁਸੀਂ ਉਹਨੂੰ ਵੀ ਰੋਕੋਗੇ, ਪ੍ਰਸ਼ਾਸਨ ਉਹਨੂੰ ਵੀ ਰੋਕੂਗਾ।
ਹੂੰ ਜੀ
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹੋ ਹੀ ਹਾਲ ਅੱਜ ਇੱਥੇ ਹੋਇਆ। ਇੱਥੇ ਤਕਰੀਬਨ ਇੱਕ ਜਣੇ ਦੀ ਗੱਲ ਨਹੀਂ ਹੈਗੀ।
ਹੂੰ
ਮੈਂ ਹੁਣੇ ਵੀਰ ਮਿਲਿਆ ਸੀ ਸੁਖਵੰਤ ਸਿੰਘ ਸੀ, ਹੋਰ ਮੀਡੀਆ ਭਾਈਚਾਰੇ ਤੋਂ ਸੀ, ਤੇ ਉਹਨੇ ਗੱਲ ਕੀਤੀ ਕਿ ਵੀਰ ਜੀ ਕੇਵਲ ਇੱਥੇ ਹਰਪਾਲ ਸਿੰਘ ਮੱਖੂ ਦਾ ਜ਼ਿਕਰ ਨਹੀਂ, ਅਜੇ ਸ਼ਾਇਦ ਇਹਦੇ ਵਿੱਚ ਹੋਰ ਵੀ ਪਤਾ ਲੱਗੂਗਾ ਕਿ ਹੋਰ ਵੀ ਹੋ ਸਕਦਾ ਕਿੱਥੇ ਹੋਣ ਮੀਡੀਆ ਕਰਮੀ, ਕਿਉਂਕਿ ਹੁਣੇ ਮੈਨੂੰ ਕਾਲ ਆਈ ਸੀ ਕਿਸੇ ਵੀਰ ਦੀ ਕਿ ਉਹਨਾਂ ਦੇ ਨਾਲ ਕੋਈ ਪੱਤਰਕਾਰ ਭਾਈਚਾਰੇ ਨਾਲ ਉਹਦਾ ਭੇਜੀ ਹੋਈ ਸੀ, ਉਹ ਮੈਨੂੰ ਫੋਨ ਤੇ ਪੁੱਛਦਾ ਇਸ ਕੀ ਪਤਾ ਕਰਿਓ, ਪਰ ਅਜੇ ਤੱਕ ਕੁਛ ਵੀ ਪਤਾ ਨਹੀਂ ਲੱਗ ਰਿਹਾ।
ਜੀ ਹੂੰ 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 ਜੀ ਹੂੰ ਹੂੰ
ਆਜ਼ਾਦੀ ਨਹੀਂ ਕਹਿ ਸਕਦੇ ਅਸੀਂ, ਮੀਡੀਆ ਤੇ ਆਜ਼ਾਦ ਰਹਿਣਾ ਚਾਹੀਦਾ ਨਾ। ਮੀਡੀਆ ਦੇ ਸਾਰੇ ਪੱਖ ਰੱਖਣੇ ਹੁੰਦੇ ਆ, ਬੇਸ਼ੱਕ ਉਹ ਇੱਧਰਲਾ ਹੋਵੇ, ਲੋਕਾਂ ਦੀ ਗੱਲ ਹੋਵੇ, ਉਹ ਵੀ ਸਰਕਾਰ ਤੱਕ ਪਹੁੰਚਾਉਣੀ ਆ।
ਹੂੰ
ਸਰਕਾਰ ਦਾ ਪੱਖ ਮੀਡੀਆ ਲੈ ਕੇ ਆਉਂਦਾ, ਮੁੱਖ ਮੰਤਰੀ ਸਾਹਿਬ ਬਿਆਨ ਕਰ ਦਿੰਦੇ ਆ, ਪ੍ਰਧਾਨ ਮੰਤਰੀ ਜੀ ਬਿਆਨ ਦਿੰਦੇ ਆ, ਐਮਐਲਏ ਸਾਹਿਬ ਜੇ ਮੰਨ ਲਓ ਆਪਾਂ ਆਪਣੇ ਪੇਜਾਂ ਤੇ ਲਾ ਇਹਦਾ ਪੇਜ ਬੈਨ ਹੋ ਗਿਆ, ਵੀਰ ਰਤਨਦੀਪ ਸਿੰਘ ਦਾ ਪੇਜ ਬੈਨ ਹੋ ਗਿਆ, ਤਾਂ ਫਿਰ ਗਗਨਦੀਪ ਸਿੰਘ ਵੀਰ ਆ ਉਹਦਾ ਪੇਜ ਬੈਨ, ਟਵਿੱਟਰ ਅਕਾਊਂਟ ਬੰਦ ਕਰਤਾ ਗਿਆ।
ਜੀ ਜੀ ਹੂੰ
ਤਾਂ ਆਪਾਂ ਅੰਦਾਜ਼ਾ ਲਗਾ ਹੀ ਸਕਦੇ ਹਾਂ ਕਿ ਕਿੰਨਾ ਕੁ ਆਜ਼ਾਦ ਮੀਡੀਆ ਕਿੰਨਾ ਕੁ ਆਜ਼ਾਦ ਆ, ਪਰ ਫਿਰ ਵੀ ਕਿਤੇ ਸੋਚਣ ਵਾਸਤੇ ਜ਼ਰੂਰ ਹੋਣਾ ਚਾਹੀਦਾ।
ਹੂੰ
ਹਾਂ, ਜਿਹਦਾ ਬਾਕੀ ਧਿਰਾਂ ਦੀ ਅਸੀਂ ਗੱਲ ਕਰਦੇ ਹਾਂ, ਸ਼ਾਇਦ ਸਾਡੇ ਭਾਈਚਾਰੇ ਨੂੰ ਵਿੱਚ ਹੋਣਾ ਚਾਹੀਦਾ ਜਾਂ ਮੀਡੀਆ ਭਾਈਚਾਰਾ ਵੀ ਹੈ ਨਾ, ਇੱਕ ਪਲੇਟਫਾਰਮ ਸਾਨੂੰ ਵੀ ਇੱਕ ਚਾਹੀਦਾ।
ਹੂੰ
ਅਸੀਂ ਲੋਕਾਂ ਦੀ ਆਵਾਜ਼ ਬਣਦੇ ਹਾਂ, ਕਿ ਅਸੀਂ ਅੱਜ ਆਪਣੇ ਇੱਕ ਦੂਜੇ ਦੀ ਆਵਾਜ਼ ਨਹੀਂ ਬਣ ਸਕਦੇ।
ਹੂੰ
ਲੱਗਦਾ ਕਿਤੇ ਨਾ ਕਿਤੇ ਸਾਡੇ 'ਚ ਕਮੀਆਂ ਹੈਗੀਆਂ। ਅਸੀਂ ਸਰਕਾਰ ਨਾਲ ਕਰੀਏ, ਅਸੀਂ ਪ੍ਰਸ਼ਾਸਨ ਨਾਲ ਮਿਲੀਏ ਕਿ ਦੋਸਤੋ ਸਾਡੀਆਂ ਗਲਤੀਆਂ ਕੀ ਹੈ।
ਹੂੰ
ਕੀ ਕਿਸੇ ਦੀ ਖਬਰ ਕਰ ਲੈਣਾ ਇਹ ਵੀ ਗਲਤੀ ਹੁੰਦੀ ਹੈ? ਜੇ ਗੈਂਗਸਟਰ ਜੇਲ੍ਹ ਦੇ ਵਿੱਚੋਂ ਲਾਈਵ ਹੋ ਜਾਂਦਾ
ਜੀ ਹੂੰ ਜੀ
ਤੇ ਉਹ ਸਾਰਾ ਦੁਨੀਆ ਨੂੰ ਪਤਾ ਲੱਗ ਜਾਂਦਾ ਕੀ ਕੁਝ ਹੋ ਰਿਹਾ ਜੇਲ੍ਹ ਦੇ ਵਿੱਚ, ਤੇ ਜੇ ਉਹਦੇ ਤੇ ਕਾਰਵਾਈ ਕੁਛ ਨਹੀਂ ਹੋ ਰਹੀ ਤੇ ਆਮ ਕਿਤੇ ਖਬਰ ਲੈ ਲੈਂਦਾ।
ਹੂੰ
ਤੇ ਆਪਾਂ ਵੇਖਦੇ ਹਾਂ ਕਿ ਦੂਜੇ ਪਾਸੇ ਉਹਦਾ ਪੇਜ ਬੰਦ ਕਰ ਦਿੱਤੇ, ਜਿੰਨੇ ਪੇਜ ਜਿੰਨੇ ਖਾਤੇ ਬੰਦ ਹੋ ਰਹੇ ਆ, ਇੱਕ ਵੱਡਾ ਨੁਕਸਾਨ ਹੈ।
ਹੂੰ ਹੂੰ ਜੀ ਹੂੰ
ਇਹਦੇ ਪਿੱਛੇ ਵੀ ਜੇ ਆਪਾਂ ਵੇਖੀਏ ਤੇ ਇੱਕ ਚੈਨਲ ਦੇ ਨਾਲ 5 5 10 10 20 20 ਤੇ 50 ਦੀ ਰੋਟੀ ਉਹਦੀ ਚੱਲ ਰਹੀ ਹੈ।
ਹੂੰ ਜੀ ਜੀ
ਹਾਂ, ਜੇ ਕੁਛ ਲੱਗਦਾ ਕੁਛ ਬਲਕਿ ਕਿਸੇ ਪ੍ਰੋਗਰਾਮ ਤੇ ਲੱਗਦਾ ਕਿ ਐਕਟੀਵਿਟੀ ਉਹਦੀ ਬਰਖਲਾਫ ਲੱਗਦੀ ਆ, ਉਹਦੇ ਵਿੱਚ ਉਹਨੂੰ ਦੱਸਣਾ ਚਾਹੀਦਾ ਵੀ ਵੀਡੀਓ ਬੰਦ ਕਰ ਦਿਓ ਜਾਂ ਉਹਨੂੰ ਵਾਰਨਿੰਗ ਦੇ ਦਿਓ, ਉਹ ਗੱਲ ਵੱਖਰੀ ਆ। ਇੱਕ ਪੇਜ ਦਾ ਪੇਜ ਹੀ ਬੰਦ ਕਰ ਦਿਓ।
ਜੀ ਜੀ ਤੇਜਿੰਦਰ ਸਿੰਘ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹ ਗੰਭੀਰ ਮਸਲਾ ਹੈ, ਕਿਉਂਕਿ ਜਦ ਮੀਡੀਆ ਦੀ ਆਵਾਜ਼ ਦੱਬੀ ਜਾਂਦੀ ਹੈ ਤਾਂ ਆਮ ਲੋਕਾਂ ਦੀ, ਜਿਨ੍ਹਾਂ ਦੀ ਆਵਾਜ਼ ਮੀਡੀਆ ਨੇ ਪਹੁੰਚਾਉਣੀ ਹੁੰਦੀ ਹੈ ਅੱਗੇ, ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੁੰਦੀ ਹੈ। ਤਾਂ ਜੇਕਰ ਆਪਾਂ ਹੁਣ ਇਸ ਮਾਮਲੇ ਦੀ ਗੱਲ ਕਰੀਏ, ਹਰਪਾਲ ਸਿੰਘ ਮੱਖੂ ਦੇ ਮਾਮਲੇ ਦੀ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੋਈ ਵੀ ਜਾਣਕਾਰੀ ਉਹਨਾਂ ਦੇ ਬਾਰੇ ਪੁਲਿਸ ਵੱਲੋਂ ਨਹੀਂ ਦਿੱਤੀ ਜਾ ਰਹੀ, ਕੀ ਪਰਿਵਾਰ ਵੱਲੋਂ ਕੋਈ ਪਹਿਲ ਕੀਤੀ ਜਾ ਰਹੀ ਹੈ ਕਿਸੇ ਤਰ੍ਹਾਂ ਕੋਈ ਵਕੀਲ ਦੇ ਜ਼ਰੀਏ ਜਾਂ ਕਿਸੇ ਹੋਰ ਢੰਗ ਦੇ ਨਾਲ ਪਤਾ ਕਰਨ ਦੀ?
ਹਾਂ ਬਿਲਕੁਲ, ਥੋੜ੍ਹੀ ਦੇਰ ਪਹਿਲਾਂ ਜਿਹੜਾ ਕਿ ਇੱਕ ਇੱਥੋਂ ਦੇ ਮੋਹਤਬਰ ਸੱਜਣ ਕਹਿ ਸਕਦੇ ਹੋ ਉਸ ਇਲਾਕੇ ਦੇ, ਉਹ ਗਏ ਸੀ, ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲ ਰਹੀ ਹੈ।
ਜੀ।
ਸ਼ਾਇਦ ਸ਼ਾਮ ਤੱਕ ਜਿਵੇਂ ਦੱਸਿਆ ਜਾ ਰਿਹਾ ਕਿ ਸ਼ਾਇਦ ਪਤਾ ਲੱਗ ਜੇ ਕਿ ਕਿਹੜੇ ਕਾਰਨਾਂ ਕਰਕੇ ਫੜਿਆ ਗਿਆ ਇਹਨਾਂ ਨੂੰ, ਕਿਹੜੀ ਧਾਰਾ ਲੱਗੀ ਹੈ।
ਹੂੰ ਜੀ।
ਕਿਉਂਕਿ ਜਿੰਨਾ ਚਿਰ ਕੋਈ ਲਿਖਤੀ ਬਾਹਰ ਨਹੀਂ ਹੁੰਦਾ, ਆਪਾਂ ਨੂੰ ਕਿਆਸ ਰਾਈਆਂ ਲਗਾ ਕੇ ਨਹੀਂ ਕਹਿ ਸਕਦੇ, ਕਿਉਂਕਿ ਕੁਝ ਮੀਡੀਆ 'ਚ ਅਫਵਾਹਾਂ ਵੀ ਇੱਦਾਂ ਦੀਆਂ ਹੋ ਜਾਂਦੀਆਂ ਕਿ ਸ਼ਾਇਦ ਸਾਡੇ ਤੇ ਆਉਣ ਵਾਲੇ ਸਮੇਂ 'ਚ ਭਰੋਸੇਯੋਗਤਾ ਵੀ ਨਹੀਂ ਰਹੂਗੀ।
ਹੂੰ ਜੀ
ਜੇ ਅਸੀਂ ਵੀ ਸਾਰੇ ਐਂ ਗਲਤ ਕਰਾਂਗੇ ਤੇ ਭਰੋਸੇਯੋਗਤਾ ਨਹੀਂ ਰਹੂਗੀ।
ਜੀ।
ਤੇ ਮੈਨੂੰ ਲੱਗਦਾ ਕਿ ਮੀਡੀਆ ਭਾਈਚਾਰੇ ਨੂੰ ਵੀ ਸਾਡੇ ਨੂੰ ਸੋਚਣਾ ਪੈਣਾ ਕਿ ਓਨਾ ਕੁ ਬੋਲੀਏ ਜਿੰਨਾ ਕੁ ਅਗਲੇ ਪਾਸੇ ਸੱਚਾਈ ਹੋਵੇ।
ਹੂੰ
ਜਦੋਂ ਸਾਡੇ ਕੋਲ FIR ਹੋਊਗੀ ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਹਨਾ ਆਹ ਧਾਰਾ ਲੱਗੀ ਆ, ਪਰ ਜਿੰਨੇ ਚਿਰ ਨਹੀਂ ਹੈਗੀ, ਜਿੰਨੇ ਚਿਰ ਪ੍ਰਸ਼ਾਸਨ ਨਹੀਂ ਦੱਸ ਰਿਹਾ, ਤਾਂ ਓਨਾ ਚਿਰ ਇਹੋ ਦੱਸਾਂਗੇ ਨਾ ਕਿ ਅਜੇ ਕੁਛ ਨਹੀਂ ਹੈਗਾ।
ਜੀ। ਹੂੰ
ਸ਼ਾਇਦ ਥੋੜ੍ਹੀ ਦੇਰ ਤੱਕ ਕੁਛ ਪਤਾ ਲੱਗਦਾ ਤੇ ਆਪਾਂ ਜ਼ਰੂਰ ਉਹਦੇ ਵਾਸਤੇ ਵੀ ਚੈਨਲ ਦੇ ਉੱਤੇ ਔਨ ਏਅਰ ਕਰਾਂਗੇ।
ਹੂੰ
ਪਰ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਮੀਡੀਆ ਭਾਈਚਾਰੇ ਤੇ ਸ਼ਿਕੰਜਾ ਕਿਉਂ?
ਜੀ। ਹੂੰ
ਮੀਡੀਆ ਭਾਈਚਾਰੇ ਤੇ ਸ਼ਿਕੰਜਾ ਕਿਉਂ? ਟਵਿੱਟਰ ਅਕਾਊਂਟ ਬੰਦ ਹੋਣੇ, ਫੇਸਬੁੱਕ ਅਕਾਊਂਟ ਬੰਦ ਹੋਣੇ, ਬੜੇ ਬੜੇ ਚਿਰ ਦੀਆਂ ਮਿਹਨਤਾਂ ਹੁੰਦੀਆਂ ਵਾ, ਕਿਸੇ ਨੇ ਸਾਲ ਸਾਲ, ਦੋ ਦੋ ਸਾਲ ਤੋਂ ਇਹਨਾਂ ਪੇਜਾਂ ਤੇ 5-5 ਸਾਲ ਤੋਂ ਮਿਹਨਤਾਂ ਕੀਤੀ, ਤੇ ਜਦੋਂ ਅਕਾਊਂਟ ਬੰਦ ਹੋਣਗੇ ਤੇ ਉਹਨਾਂ ਦਾ ਇੱਕ ਵੱਡਾ ਨੁਕਸਾਨ, ਜਿਹੜੀ ਕਿ ਪਿੱਛੇ ਇੱਕ ਟੀਮ ਕੰਮ ਕਰਦੀ ਹੁੰਦੀ ਆ, ਐਡੀਟਰ ਹੋਣ, ਗ੍ਰਾਫਿਕ ਡਿਜ਼ਾਈਨਰ ਹੋਣ, ਤਾਂ ਅੰਦਾਜ਼ਾ ਲਗਾ ਸਕਦੇ ਕਿ ਸਾਰਿਆਂ ਦਾ ਨੁਕਸਾਨ ਹੁੰਦਾ।
ਜੀ। ਜੀ।
ਇੱਕ ਪੇਜ ਬੰਦ ਹੋਣ ਨਾਲ ਕਿਸੇ ਦੀ ਰੋਜ਼ੀ ਰੋਟੀ ਜ਼ਰੂਰ ਲੱਤ ਵੱਜਦੀ।
ਹੂੰ
ਹਾਂ, ਕਿ ਨੁਕਸਾਨ ਲੱਗਦਾ ਸਰਕਾਰ ਤੋਂ ਉਲਟ ਖਬਰ ਜਾਂਦੀ ਹੈ ਤੇ ਆਪਾਂ ਹੁਣ ਇੱਕ ਵੀਡੀਓ ਦੀ ਖਾਤਰ ਪੂਰਾ ਪੂਰਾ ਪੇਜ ਬੰਦ ਹੋ ਜਾਣਾ, ਕਿਤੇ ਨਾ ਕਿਤੇ ਇਹ ਨੁਕਸਾਨ।
ਹੂੰ
ਪਰ ਆਵਾਜ਼ ਤਾਂ ਲੋਕਾਂ ਦੀ ਹੈ ਨਾ।
ਜੀ।
ਮੀਡੀਆ ਕਰਨੀ ਆਪਣਾ ਵੱਖਰਾ ਕੁਛ ਨਹੀਂ ਕਰ ਰਿਹਾ ਕਿ ਕੋਈ ਮੀਡੀਆ ਕਰਨੀ ਹੋਵੇ, ਉਹ ਆਪਣੇ ਤੌਰ ਤੇ ਕੋਈ ਬਣਾ ਰਿਹਾ।
ਹੂੰ
ਇਹ ਤਾਂ ਲੋਕਾਂ ਦੀ ਆਵਾਜ਼, ਜੀਰੇ 'ਚ ਮੋਰਚਾ ਲੱਗਾ ਵਾ, ਲੱਖ ਭੈਣਾਂ ਵੀ ਉੱਥੇ ਬੈਠਾ ਵਾ। ਜੋ ਪਾਣੀ ਦੇ ਮੋਰਚੇ ਦੀ ਗੱਲ ਹੁੰਦੀ, ਕੌਮੀ ਇਨਸਾਫ ਮੋਰਚੇ ਦੀ ਗੱਲ ਆ, ਜੇ ਉੱਥੇ ਆਣ ਕੇ ਬਾਹਰ ਲਾਉਂਦਾ ਸੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤੇ ਵੀ ਮੀਡੀਆ ਨੇ ਕਵਰ ਕਰਦਾ। ਇੱਧਰਲੇ ਪਾਸੇ ਹਰੀਕੇ ਵਾਲੇ ਬੰਗਾਲੀ ਵਾਲੇ ਪੁਲ ਤੇ ਬੈਠੇ ਸੀ ਤੇ ਉਹ ਵੀ ਮੀਡੀਆ ਨੇ ਕਵਰ ਕਰਨਾ ਸੀ ਨਾ।
ਜੀ।
ਅੱਧੇ ਦੂਜੇ ਪਾਸੇ ਵੀ ਆਉਣੇ ਆ,
ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਜਿੱਥੇ ਵੀ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਤਾਂ ਮੀਡੀਆ ਦਾ ਕੰਮ ਬਣਦਾ ਹੈ ਕਿ ਉੱਥੇ ਜਾ ਕੇ ਉਸਨੂੰ ਉਸਦਾ ਜੋ ਤਸਵੀਰਾਂ ਨੇ ਜਾਂ ਉਸ ਦਾ ਸੁਨੇਹਾ ਹੈ ਉਹ ਅੱਗੇ ਤੱਕ ਪਹੁੰਚਾਇਆ ਜਾਵੇ।
ਮੀਡੀਆ ਦਿਖਾ ਰਿਹਾ। ਹਾਂ ਬਿਲਕੁਲ,
ਉਸ ਨੂੰ ਕਿਵੇਂ ਲਿਆ ਜਾਣਾ ਚਾਹੀਦਾ ਹੈ, ਇਹ ਆਮ ਲੋਕਾਂ ਦੇ ਉੱਪਰ ਹੁੰਦਾ ਹੈ ਜਾਂ ਫਿਰ ਪੰਜਾਬ ਜੇਕਰ ਸਰਕਾਰ ਕੁਝ ਚਾਹੁੰਦੀ ਹੈ ਤਾਂ ਉਹ ਗੱਲਬਾਤ ਵੀ ਕਰ ਸਕਦੀ ਹੈ। ਇਸ ਤਰ੍ਹਾਂ ਮੀਡੀਆ ਦੇ ਉੱਪਰ ਸ਼ਿਕੰਜਾ ਕੱਸਣਾ ਜਾਂ ਇਸ ਤਰ੍ਹਾਂ ਹਿਰਾਸਤ ਦੇ ਵਿੱਚ ਲਿਆ ਜਾਣਾ, ਇਸ ਦੇ ਖਿਲਾਫ ਜਿਹੜੀ ਆਵਾਜ਼ ਹੈ ਉਹ ਜ਼ਰੂਰ ਉਠਾਈ ਜਾਣੀ ਚਾਹੀਦੀ ਹੈ। ਤਾਂ ਤੇਜਿੰਦਰ ਸਿੰਘ ਜੀ, ਤੁਹਾਡੇ ਤੋਂ ਅਗਲੀ ਜਾਣਕਾਰੀ ਵੀ ਲਵਾਂਗੇ ਇਸ ਮਾਮਲੇ ਦੇ ਵਿੱਚ ਕਿ ਅੱਗੇ ਕੀ ਜਾਣਕਾਰੀ ਮਿਲਦੀ ਹੈ। ਹੁਣ ਤੱਕ ਦੀ ਜਾਣਕਾਰੀ ਦੇ ਲਈ ਧੰਨਵਾਦ।